ਸਮੇਂ ਦੀਆਂ ਸਰਕਾਰਾਂ ਵੱਲੋਂ ਸਰਕਾਰੀ ਬਿਲਡਿੰਗਾਂ ਬਣਾਉਣ ਦੇ ਲਈ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਨੇ। ਗੱਲ ਅਸੀਂ ਨਾਭਾ ਤਹਿਸੀਲ ਕੰਪਲੈਕਸ ਦੀ ਕਰਨ ਜਾ ਰਹੇ ਹਾਂ, ਜੋ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਛੱਤੀ ਹਜ਼ਾਰ ਸਕੇਅਰ ਫੁੱਟ ਦੇ ਅਧੀਨ ਬਣ ਕੇ ਤਿਆਰ ਹੋਇਆ ਸੀ। ਇਸ ਬਿਲਡਿੰਗ ਨੂੰ ਪੁੱਡਾ ਵੱਲੋਂ ਬਣਾਇਆ ਗਿਆ ਸੀ, ਪਰ ਇਸ ਬਿਲਡਿੰਗ ਦੀ ਬਾਈ ਸਾਲਾਂ ਦੌਰਾਨ, ਬਾਈ ਸਾਲਾਂ ਤੋਂ ਬਾਅਦ ਅੱਜ ਇਸ ਦੀ ਹਾਲਤ ਆ ਜਿਹੜੀ ਤਰਸਯੋਗ ਬਣ ਚੁੱਕੀ ਆ, ਜੋ ਕਿ ਤਿੰਨ ਦਿਨ ਤੋਂ ਲਗਾਤਾਰ ਬਾਰਿਸ਼ ਪੈ ਰਹੀ ਆ। ਇਸ ਬਿਲਡਿੰਗ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਆ। ਸਾਰੇ ਦਫ਼ਤਰ ਟਿਪ ਟਿਪ ਕਰਕੇ ਚੋ ਰਹੇ ਨੇ। ਕੱਲੇ ਕੱਲੇ ਦਫ਼ਤਰ ਦੇ ਵਿੱਚ ਪਾਣੀ ਆ ਜਿਹੜਾ ਉਹ ਘੁੰਮਦਾ ਨਜ਼ਰ ਆ ਰਿਹਾ, ਛੱਤਾਂ ਚੋ ਰਹੀਆਂ ਨੇ। ਹਾਲਾਤ ਬਹੁਤ ਜ਼ਿਆਦਾ ਮਾੜੇ ਬਣ ਚੁੱਕੇ ਨੇ। ਭਾਵੇਂ ਕਿ ਐਸਡੀਐਮ ਦਫ਼ਤਰ ਦੀ ਗੱਲ ਕੀਤੀ ਜਾਵੇ, ਤਹਿਸੀਲਦਾਰ ਦੇ ਦਫ਼ਤਰ ਦੀ ਗੱਲ ਕੀਤੀ ਜਾਵੇ, ਚਾਹੇ ਫਰਦ ਕੇਂਦਰ ਦੀ ਗੱਲ ਕੀਤੀ ਜਾਵੇ, ਭਾਵੇਂ ਕਿ ਜਿੱਥੇ ਰਿਕਾਰਡ ਪਿਆ ਰੈਵਨਿਊ ਡਿਪਾਰਟਮੈਂਟ ਦਾ ਉਸ ਦੀ ਗੱਲ ਕੀਤੀ ਜਾਵੇ, ਸਾਰੇ ਦਫ਼ਤਰਾਂ ਦੇ ਵਿੱਚ ਪਾਣੀ ਫਿਰਦਾ ਨਜ਼ਰ ਆ ਰਿਹਾ। ਦੂਸਰੇ ਪਾਸੇ ਡੀਐਸਪੀ ਦਫ਼ਤਰ ਦਾ ਜਿਹੜਾ ਰੀਡਰ ਦਾ ਰੂਮ ਆ, ਉਹ ਵੀ ਸਾਰਾ ਚੋ ਰਿਹਾ। ਸਾਰੇ ਮੁਲਾਜ਼ਮ ਬਾਹਰ ਬੈਠੇ ਨੇ, ਪਰ ਲੋਕਾਂ ਨੇ ਮੰਗ ਕੀਤੀ ਆ ਕਿ ਜੇਕਰ ਸਰਕਾਰਾਂ ਇਹਨਾਂ ਬਿਲਡਿੰਗਾਂ ਨੂੰ ਤਿਆਰ ਕਰਦੀਆਂ ਨੇ, ਪਰ ਇਹਨਾਂ ਦੀ ਸਾਂਭ ਸੰਭਾਲ ਦੇ ਲਈ ਵੀ ਪੈਸਾ ਫੰਡ ਆ ਉਹ ਜਾਰੀ ਕਰਨਾ ਪੈਂਦਾ। ਪਰ ਦੂਸਰੇ ਪਾਸੇ ਪੀਡਬਲਿਊਡੀ ਡਿਪਾਰਟਮੈਂਟ ਦੇ ਐਸਡੀਓ ਦਾ ਕਹਿਣਾ ਕਿ ਦੋ ਚਾਰ ਦਿਨ ਤੋਂ ਜਿਹੜੀ ਬਾਰਿਸ਼ ਪੈ ਰਹੀ ਆ, ਇਸ ਦੇ ਨਾਲ ਛੱਤਾਂ ਚੋਣ ਦੀ ਪ੍ਰੋਬਲਮ ਜਿਹੜੀ ਬਿਲਕੁਲ ਸਾਹਮਣੇ ਆਈ ਆ, ਪਰ ਇਹ ਹੁਣ ਸਰਕਾਰ ਨੂੰ ਫੰਡ ਦੀ ਸਰਕਾਰ ਤੋਂ ਫੰਡ ਦੀ ਮੰਗ ਕੀਤੀ ਜਾਵੇਗੀ, ਇਸ ਦੀ ਰਿਪੇਅਰ ਕਰਵਾਈ ਜਾਵੇਗੀ। ਪਰ ਸਰਕਾਰਾਂ ਕਿਉਂ ਨਹੀਂ ਧਿਆਨ ਦਿੰਦੀਆਂ? ਪੁੱਡਾ ਵੱਲੋਂ ਇਹ ਬਿਲਡਿੰਗ ਜਿਹੜੀ ਬਣਾਈ ਗਈ ਆ, ਪਰ ਕਿਤੇ ਨਾ ਕਿਤੇ ਇਸ ਬਿਲਡਿੰਗ ਦੀ ਜਾਂਚ ਹੋਣੀ ਚਾਹੀਦੀ ਆ ਜਿਹੜੇ ਠੇਕੇਦਾਰਾਂ ਵੱਲੋਂ ਬਣਾਈ ਗਈ ਆ। ਥਾਂ ਥਾਂ ਤੇ ਤਰੇੜਾਂ ਨਜ਼ਰ ਆ ਰਹੀਆਂ ਨੇ, ਥਾਂ ਥਾਂ ਤੋਂ ਚੋ ਰਹੀ ਆ, ਪਰ ਜੇਕਰ ਵੀਹ ਸਾਲ ਬਾਅਦ ਹੀ ਇਹ ਬਿਲਡਿੰਗ ਅਜਿਹੀ ਹਾਲਤ ਦੇ ਵਿੱਚ ਚਲੀ ਜਾਵੇ ਤਾਂ ਕਿਤੇ ਨਾ ਕਿਤੇ ਦਾਲ ਦੇ ਵਿੱਚ ਜ਼ਰੂਰ ਕਾਲਾ ਨਜ਼ਰ ਆ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅਸੀਂ ਨਾ ਅੱਜ ਨਾਭਾ ਤਹਿਸੀਲ ਕੰਪਲੈਕਸ 'ਚ ਆਏ ਹੋਏ ਹਾਂ। ਇੱਥੇ ਦੇਖਿਆ ਵੀ ਸਾਰੀਆਂ ਛੱਤਾਂ ਚੋਂਦੀਆਂ ਪਈਆਂ ਨੇ, ਲੋਕ ਪਰੇਸ਼ਾਨ ਨੇ, ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ, ਜਨਰੇਟਰ ਦਾ ਕੋਈ ਨਹੀਂ, ਲੋਕ ਹਨੇਰੇ 'ਚ ਖੜ੍ਹੇ ਨੇ ਇੱਥੇ।
ਅਤੇ ਗੱਲ ਇਹ ਹੈ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਕੰਪਲੈਕਸ ਆ ਜਿਹੜਾ, ਇਹਦੇ 'ਚੋਂ ਆਮਦਨ ਹੈ, ਰੈਵਨਿਊ ਆਉਂਦਾ ਸਰਕਾਰ ਨੂੰ, ਇਹਦੀ ਸਾਫ਼ ਸਫਾਈ ਹੈ, ਇਹਦਾ ਜਿਹੜਾ ਪ੍ਰਬੰਧ ਹੈ, ਪਾਣੀ ਦੀ ਨਿਕਾਸੀ ਹੈ, ਜੋ ਛੱਤਾਂ ਚੋ ਰਹੀਆਂ ਨੇ, ਉਹਦੀ ਸਮੇਂ ਸਿਰ ਇਹਦੀ ਮੁਰੰਮਤ ਕਰਾਉਣੀ ਚਾਹੀਦੀ ਸੀ। ਬਹੁਤ ਹਾਲਾਤ ਮਾੜੇ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਉੱਪਰ ਤੱਕ ਡੀ ਸੀ ਸਾਹਿਬ ਪਟਿਆਲਾ ਨੂੰ ਬੇਨਤੀ ਕਰਦਾ ਵੀ ਤੁਸੀਂ ਆ ਕੇ ਦੇਖੋ, ਹਾਲਾਤ ਦੇਖੋ। ਇੱਥੇ ਨਾ ਕੋਈ ਸਫਾਈ ਦਾ ਪ੍ਰਬੰਧ ਆ, ਬਾਹਰ ਗੰਦਗੀ ਬਹੁਤ ਹੈ।
ਹਾਂਜੀ, ਬਹੁਤ ਹਾਸੋਹੀਣੀ ਹਾਲਾਤ ਜਿਹੜੇ ਨੇ ਸਾਡੇ ਇਸ ਕੰਪਲੈਕਸ ਦੇ ਬਣੇ ਹੋਏ ਨੇ। ਐਂ ਪਾਣੀ ਖੜ੍ਹਾ ਜਿਵੇਂ ਕੱਚੇ ਘਰਾਂ 'ਚ ਖੜ੍ਹਾ ਹੁੰਦਾ। ਕਮਾਲ ਦੀ ਗੱਲ ਤਾਂ ਇਹ ਹੈ ਵੀ ਸਾਰਾ ਬਰਾਂਡਾ ਚੋ ਰਿਹਾ, ਸਾਰੇ ਕੋਈ ਲਾਈਟ ਹੈ ਨਹੀਂ ਇੱਥੇ, ਇੰਨੀ ਬੁਰੀ ਹਾਲਤ ਹੈ। ਇਹ ਤਾਂ ਨਾ ਜਿਹੜੀ ਗਰੀਬ ਤੋਂ ਗਰੀਬ ਕਿਸੇ ਦੀ ਝੋਪੜੀ ਹੈ, ਉਹਦੇ ਵਿੱਚ ਵੀ ਆਹ ਹਾਲਾਤ ਨੇ ਜਿਹੜੇ ਸਾਡੇ ਆਹ ਕੰਪਲੈਕਸ ਦੇ, ਨਾਭਾ ਕੰਪਲੈਕਸ ਦੇ ਨੇ। ਅਤੇ ਬਹੁਤ ਬੁਰੀ ਹਾਲਤ ਹੈ, ਪਾਣੀਓ ਪਾਣੀ ਖੜ੍ਹਾ, ਕਿਸੇ ਪਾਸੇ ਲੰਘਣ ਨੂੰ ਕੋਈ ਥਾਂ ਨਹੀਂ, ਲੋਕ ਪਰੇਸ਼ਾਨ ਨੇ, ਬਹੁਤ ਔਖਾ ਕੰਮ ਹੈ। ਇਹ ਕਰਨਾ ਚਾਹੀਦਾ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਐਡੀ ਛੇਤੀ ਬਿਲਡਿੰਗ ਨੂੰ ਕੀ ਹੋ ਗਿਆ। ਠੇਕੇਦਾਰ ਨੂੰ ਪੁੱਛ ਪੜਤਾਲ ਤਾਂ ਕਰਨੀ ਚਾਹੀਦੀ ਹੈ ਵੀ ਕੀ ਇਹੀ ਜਿਹੀ ਕੀ ਹੋ ਗਿਆ ਜਿਹੜੀ ਥੋੜ੍ਹੇ ਜਿਹੇ ਮੀਂਹ ਨਾਲੇ ਹੁਣ ਚੋ ਰਹੀ ਹੈ ਦਿਨ ਰਾਤ, ਹੇਠਾਂ ਪਾਣੀਓ ਪਾਣੀ ਆਇਆ ਨਾ ਡਬਲ ਸੱਟਤਾ ਇਹਨੇ। ਹੈਂਜੀ, ਇਸ ਕਰਕੇ ਪ੍ਰਸ਼ਾਸਨ ਨੂੰ ਬਹੁਤ ਧਿਆਨ ਦੇਣਾ ਚਾਹੀਦਾ।
ਦੇ ਹਾਲਾਤ ਨੇ ਬਹੁਤ।
ਦਫ਼ਤਰ 'ਚ ਪਾਣੀ ਬਹੁਤ ਆਇਆ ਹੋਇਆ ਜੀ, ਸਾਰਾ ਚੋ ਰਿਹਾ ਦਫ਼ਤਰ।
ਹੂੰ ਕੀ ਕੀ ਰਿਕਾਰਡ ਹੈ ਤੁਹਾਡੇ ਕੋਲ ਇੱਥੇ?
ਸਾਡੇ ਕੋਲ ਇੱਥੇ ਜਮ੍ਹਾਂਬੰਦੀਆਂ ਨੇ, ਕੰਪਿਊਟਰ ਦਾ ਸਾਰਾ ਰਿਕਾਰਡ, ਕੰਪਿਊਟਰ ਨੇ ਸਾਡੇ ਸਾਰੇ ਖਰਾ।
ਹੂੰ ਤੇ ਕਿਵੇਂ ਬਚਾਓ ਕਰ ਰਹੇ ਹੋ?
ਇਹਦੇ ਹੁਣ ਤਰਪਾਲ ਪਾਈ ਹੈ ਜੀ ਇੱਧਰ, ਹੁਣ ਇੱਕ ਤਰਪਾਲ ਹੋਰ ਲੈ ਕੇ ਆ ਰਹੇ, ਉਹ ਪਾਵਾਂਗੇ ਹੁਣ।
ਹੂੰ ਰਿਕਾਰਡ ਖਰਾਬ ਵੀ ਹੋ ਸਕਦਾ।
ਹਾਂਜੀ, ਕਿਉਂ ਕੰਪ ਕੋਈ ਨਹੀਂ ਆਇਆ ਜੀ ਅਧਿਕਾਰੀ ਤੋਂ।
ਹੂੰ ਕੋਈ ਆਇਆ ਨਹੀਂ ਅਧਿਕਾਰੀ ਕੋਈ? ਕੋਈ ਨਹੀਂ ਆਇਆ।
ਨਹੀਂ ਜੀ।
ਇਹ ਤਰਪਾਲਾਂ ਫਿਰ ਕੌਣ ਲੈ ਕੇ ਆ ਰਿਹਾ?
ਇਹ ਤਰਪਾਲਾਂ ਇੱਧਰੋਂ ਕਾਨੂੰਗੋ ਦਫ਼ਤਰੋਂ ਲੈ ਕੇ ਆਏ ਹਾਂ।
ਓਕੇ।
ਚੋ ਰਿਹਾ ਜੀ ਜ਼ਿਆਦਾ, ਇੱਕ ਮੀਂਹ ਵੀ ਜ਼ਿਆਦਾ ਪੈ ਰਿਹਾ, ਬਾਕੀ ਦਿਖ ਹੀ ਰਿਹਾ ਸਾਰਾ, ਸਾਰੀ ਪਬਲਿਕ ਇੱਥੇ ਦੇਖ ਰਹੀ ਹੈ, ਚੋ ਰਿਹਾ ਉੱਪਰੋਂ।
ਹੂੰ ਤੁਸੀਂ ਵੀ ਖੜ੍ਹੇ ਹੋ, ਕਿੰਨਾ ਕੁ ਪਾਣੀ ਆ ਅੰਦਰ?
ਪਾਣੀ ਤਾਂ ਅੰਦਰ ਚੋ ਹੀ ਰਿਹਾ, ਪੈਰ ਭਿੱਜ ਰਹੇ ਨੇ।
ਚੋ ਰਹੇ ਨੇ।
ਇਸ ਬਿਲਡਿੰਗ ਦਾ ਕੀ ਕਹਿੰਦੇ ਨੇ, ਉਸਾਰੀ ਪੁੱਡਾ ਮਹਿਕਮੇ ਵੱਲੋਂ ਦੋ ਹਜ਼ਾਰ ਤਿੰਨ ਚਾਰ 'ਚ ਕਰਵਾਈ ਗਈ ਸੀ। ਇਹਦਾ ਏਰੀਆ ਤਕਰੀਬਨ ਛੱਤੀ ਹਜ਼ਾਰ ਸਕੇਅਰ ਫੁੱਟ ਹੈ ਜੀ ਅਤੇ ਇਸ ਦੀ ਪਿਛਲੇ ਦਿਨਾਂ 'ਚ ਲਗਾਤਾਰ ਬਾਰਿਸ਼ਾਂ ਹੋਣ ਕਾਰਨ ਜਿਹੜੀ ਹਲਕਾ ਮੀਂਹ ਪੈ ਰਿਹਾ ਉਹਦੇ ਨਾਲ ਪਾਣੀ ਸਿਮਣ ਕਾਰਨ ਸੜਕ ਛੱਤਾਂ 'ਚ ਸਲਾਬ ਆ ਗਈ ਹੈ ਅਤੇ ਇਹਦਾ ਅਨੁਮਾਨ ਬਣਾ ਕੇ ਅਸੀਂ ਉੱਚ ਅਧਿਕਾਰੀਆਂ ਨੂੰ ਭੇਜ ਰਹੇ ਹਾਂ। ਜਦੋਂ ਫੰਡ ਆ ਜਾਣਗੇ, ਨਾਲ ਦੀ ਨਾਲ ਇਹਦੀ ਰਿਪੇਅਰ ਕਰਾ ਦਾਂਗੇ।